ਜੇਸੀਬੀ ਆਂਹਦੇ ਇਹਨੂੰ ਜਾਪਦੀ, ਤੇ ਇਹ ਗੱਡੀ ਇਧਰੋਂ ਧਾਰੀ ਵੱਲੋਂ ਆਉਣ ਡਈ ਸੀ ਤੇ ਆਹ ਜਿਹੜਾ ਭੁੰਬਲੀ ਵਾਲਾ ਪੰਪ ਆ ਸੂਏ ਲਾਗੇ, ਇੱਥੇ ਆਣ ਕੇ ਤੇ ਇਹਨਾਂ ਨੇ ਮਤਲਬ 2450 ਰੁਪਏ ਦਾ ਤੇਲ ਪਵਾ ਕੇ ਤੇ ਉਸੇ ਵੇਲੇ ਮਤਲਬ ਰਫੂ ਚੱਕਰ ਹੋ ਗਏ ਆ। ਗੂਗਲ ਪੇ ਜਿਹਾ ਸਾਲ ਕੀਤਾ ਇਹਨਾਂ ਨੇ, ਕੋਈ ਪੈਸਾ ਨਹੀਂ ਸਾਡਾ ਆਇਆ ਵਿੱਚ ਇਹਦੇ। ਤੇ ਜਿੱਥੇ ਵੀ ਇਹ ਗੱਡੀ ਮਿਲਦੀ ਆ ਤੇ ਉਹਨਾਂ ਨੂੰ ਇਨਾਮ ਦਿੱਤਾ ਜਾਏਗਾ, ਕਿਉਂਕਿ ਜੇ ਮਤਲਬ ਇਹੋ ਜਿਹੇ ਚੋਰ ਹੋਣਗੇ ਤਾਂ ਸਮਝ ਲਓ ਕਿ ਜ਼ਿਆਦਾ ਜੁਰਮਾਨਾ ਭਰਨਗੇ, ਠੀਕ ਹੈ ਨਾ? ਤੁਹਾਨੂੰ 5000 ਰੁਪਈਆ ਦਿੱਤਾ ਜਾਏਗਾ, ਜਿਹੜਾ ਵੀ ਇਹਨਾਂ ਦਾ ਦੱਸ ਦੇ। ਆਹ ਵੇਖੋ, ਬੈਕ ਸਾਈਡ ਨਾਲ ਆ ਰਿਹਾ ਨਾ, ਜਦੋਂ ਬਾਰੀ ਖੋਲ੍ਹਣ ਡਈ ਆ ਤੇ ਲਿਖਿਆ ਇਹਦੇ ਉੱਤੇ ਆ CR
Creta ਲਿਖਿਆ।
ਪ੍ਰੇਟਾ ਲਿਖਿਆ ਜੀ, ਪ੍ਰੇਟਾ ਲਿਖਿਆ ਹੋਇਆ ਵਾ। ਤੇ ਇਹ ਗੱਡੀ ਜਿੱਥੇ ਵੀ ਹੈਗੀ ਹੈ ਤੇ ਸਾਨੂੰ ਦੱਸ ਦਿਓ। ਇਹ ਤੇਲ ਪਵਾ ਕੇ ਤੇ ਮਤਲਬ ਲੈ ਕੇ ਗਏ ਤੇ ਪੈਸੇ ਦੇ ਕੇ ਨਹੀਂ ਗਏ, ਤੇ ਜਾਂ ਮਤਲਬ ਵੀ ਇਹਨਾਂ ਨੂੰ ਧੋਖਾ ਹੋਇਆ ਜਾਂ ਕੀ ਕੀਤਾ ਵਾ, ਇਹਨਾਂ ਧੋਖਾ ਕੀਤਾ ਵਾ। ਵੇਖ ਲਓ ਮੁੰਡਾ ਇੱਕ ਆ ਰਾਜੇ, ਇਹ ਸਾਰੇ ਮਤਲਬ ਅਸੀਂ ਸਾਰੇ ਲੱਗੇ ਵੀਡੀਓ ਚਾੜਨ। ਇੱਕ ਆਹ ਮੁੰਡਾ ਜੇ, ਆਹ ਵੇਖੋ ਜਿਹੜਾ ਨਿਕਲਿਆ ਬਾਹਰ, ਤੇ ਇੱਕ ਵਿੱਚ ਬੈਠਾ ਵਾ। ਇਹ ਜਾਣ ਕੇ ਗੂਗਲ ਪੇ ਜਿਹਾ ਕਰਕੇ ਨਾ ਗਾੜੀਓਂ ਤੇ ਉੱਡ ਕੇ ਚਲ ਗਏ ਫਿਰ। ਇੱਕ ਬੰਨੇ, ਦੋਵੇਂ ਬੰਨਿਓਂ ਤੇਲ ਪਵਾਇਆ, ਇਧਰੋਂ ਵੀ ਪਵਾ ਲਿਆ ਤੇ ਉਧਰੋਂ ਵੀ ਪਵਾ ਲਿਆ। ਇਹ 2450 ਰੁਪਏ ਦਾ ਤੇਲ ਪਵਾ ਕੇ ਤੇ ਇਧਰੋਂ ਫਿਰ ਮਤਲਬ ਧਾਰੀ ਵੱਲੋਂ ਆ ਕੇ ਤੇ ਫਿਰ ਐ ਨੂੰ ਗਏ ਆ ਸਾਡੇ ਭੁੰਬਲੀ ਵੱਲ ਨੂੰ, ਪਤਾ ਨਹੀਂ ਕਿੱਧਰ ਗਾੜੀ ਚਲ ਗਏ ਆ। ਤੇ ਜਿੱਥੇ ਵੀ ਹੈਗੇ ਆ ਤੇ ਗੱਡੀ ਆ ਵੇਖ ਲਓ, ਪ੍ਰੇਟਾ ਵਾ, ਤੇ ਜ਼ਰੂਰ ਬੇਨਤੀ ਆ ਤੇ ਉਹਨੂੰ 5000 ਰੁਪਈਆ ਇਨਾਮ ਦਿੱਤਾ ਜਾਏਗਾ, ਜਿਹੜਾ ਇਹ ਗੱਡੀ ਨੂੰ ਦੱਸ ਦੇਗਾ ਕਿ ਇਹਨਾਂ ਸਾਲ ਕਿੱਦਾਂ ਕਰਦੇ ਆ, ਇਹ ਕੌਣ ਨੇ ਮਤਲਬ ਹੈਗੇ ਜਿਹੜੇ ਇਹਨਾਂ ਨੇ ਮਤਲਬ ਧੋਖਾ ਕੀਤਾ ਵਾ ਇਹਨਾਂ ਨਾਲ। ਤੇ ਮਤਲਬ ਗਾਲਾਂ ਉਹ ਦੂਜੇ ਕੱਢਣ ਡੇ ਸੀ, ਮਤਲਬ ਇਹਨਾਂ ਨੂੰ ਇਹੋ ਜਿਹੇ ਹੁਣ ਕਿ ਉਹਨਾਂ ਦੇ ਜਿਹੜਾ ਮਾਲਕ ਹੁੰਦਾ, ਮਾਲਕ ਦਾ ਪੰਪ ਆ ਤੇ ਇਹਦੇ ਬੱਚੇ ਆ ਕੰਮ ਕਰਨ ਡੇ। ਤੇ ਇਸ ਕਰਕੇ ਮਤਲਬ ਜੇ ਕੋਈ ਵੀ ਚਾਂਸ ਹੋਇਆ ਤਾਂ ਫਿਰ ਵੀ ਇਹ ਗੱਡੀ ਦਾ ਨਾਂ ਲੱਗੇਗਾ। ਆਹ ਜਿਹੜੀ ਗੱਡੀ ਆ, ਇਹ ਪ੍ਰੇਟਾ ਗੱਡੀ ਆ, ਜਿਹੜਾ ਵੀ ਕੋਈ ਚੋਰੀ ਹੋਏ ਜਾਂ ਕਿੱਦਾਂ ਵੀ ਆ ਤੇ ਇਹਦਾ ਨਾਂ ਵੀ ਲੱਗੇਗਾ ਵਿੱਚ। ਤੇ ਇਸ ਕਰਕੇ ਕਈ ਬਹੁਤ ਜ਼ਿਆਦਾ ਸਾਲੀ ਹੁੰਦੇ ਨੇ ਜਿਹੜੇ ਇਹੋ ਜਿਹਾ ਕੰਮ ਕਰ ਦਿੰਦੇ ਨੇ। ਤੇ ਜਿੱਥੇ ਵੀ ਇਹ ਗੱਡੀ ਮਿਲਦੀ ਆ, ਇਹ ਪ੍ਰੇਟਾ ਉੱਤੇ ਲਿਖਿਆ ਹੋਇਆ ਨਾਮ, ਤੇ ਬੇਨਤੀ ਆ ਕਿ ਉਹਨੂੰ 5000 ਇਨਾਮ ਦਿੱਤਾ ਜਾਏਗਾ, ਜਿਹੜਾ ਵੀ ਇਹ ਗੱਡੀ ਦਾ ਨੰਬਰ ਜੋ ਦੱਸ ਦੇਗਾ। ਨੰਬਰ ਦੱਸ ਦਿਓ ਸਾਨੂੰ ਤਾਂ ਵੀ ਬਹੁਤ ਭਲਾ ਹੈ। ਵਾਹਿਗੁਰੂ।